ਸ਼ਾਲ ਸੂਟ ਏਕੇ ਟੈਕਸ ਬ੍ਰਾਂਡ ਦਾ ਜੀ, 500 ਰੁਪਏ ਦਾ ਕਰਤਾ। ਏਕੇ ਟੈਕਸ ਬ੍ਰਾਂਡ ਦਾ ਨੂਰ ਸ਼ਾਲ ਸੂਟ, ਏਕੇ ਟੈਕਸ ਬ੍ਰਾਂਡ ਦੀ ਧਮਾਕਾ ਆਫਰ ਸ਼ੁਰੂ ਜੀ, 500 ਰੁਪਏ ਦਾ। ਪਿਓਰ ਪਸ਼ਮੀਨੇ ਦਾ ਸੂਟ ਜੀ ਏਕੇ ਟੈਕਸ ਬ੍ਰਾਂਡ ਦੇ ਨਾਲੇ। ਹਰੇਕ ਬ੍ਰਾਂਡ ਨੂੰ, ਸੂਟ ਨੂੰ, ਦੇਸੀ ਨੂੰ ਬ੍ਰਾਂਡ ਨਹੀਂ ਕਹਿੰਦੇ। ਏਕੇ ਟੈਕਸ ਬ੍ਰਾਂਡ ਦਾ ਸੂਟ ਹੈ ਜੀ ਇਹ। ਫਰੰਟ, ਬੈਕ, ਬਾਹਾਂ ਪ੍ਰਿੰਟ ਨੇ, ਕਾਫੀ ਕਲਰ ਹੈ ਇਹਦੇ ਵਿੱਚ। ਰੰਗ ਦੇਖੋ ਜੀ, ਸਲਵਾਰ ਆ ਗਈ ਪਸ਼ਮੀਨੇ ਦੀ, ਨਾਲ ਆਊਗਾ ਸ਼ਾਲ ਜੀ। ਇਹ ਜਿਹੜਾ 1050 ਰੁਪਏ ਦਾ ਸੂਟ ਸੀਗਾ ਜੀ, ਏਕੇ ਟੈਕਸ ਬ੍ਰਾਂਡ ਦਾ ਸ਼ਾਲ ਸੂਟ, ਆਪਾਂ ਸਾਰੇ ਦੁਕਾਨਦਾਰਾਂ ਨੂੰ ਪਤਾ ਹੀ ਹੈ ਵੀ 1050 ਰੁਪਏ ਸੂਟ ਹੈ। ਆਪਾਂ ਆਫਰ ਦੇ ਵਿੱਚ ਲਾਤਾ 500 ਰੁਪਏ ਦਾ, ਸਿਰਫ 500 ਰੁਪਏ ਦਾ ਕਰਤਾ ਜੀ ਏਕੇ ਟੈਕਸ ਬ੍ਰਾਂਡ ਦਾ। ਜਲਦੀ ਜਲਦੀ ਵਿਜ਼ਿਟ ਕਰਕੇ ਲੈ ਲਓ ਜੀ ਆਪਣੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਏਕੇ ਟੈਕਸ ਬ੍ਰਾਂਡ ਦੇ। ਏਕੇ ਟੈਕਸ ਬ੍ਰਾਂਡ ਦਾ ਸ਼ਾਲ ਸੂਟ ਸਿਰਫ 500 ਰੁਪਏ ਦਾ ਜੀ। ਡਿਜ਼ਾਈਨ ਚੈੱਕ ਕਰੀ ਚਲੋ, ਸਾਰੇ ਬਹੁਤ ਸੋਹਣੇ ਡਿਜ਼ਾਈਨ ਹੈ ਜੀ। ਰੰਗ ਦੇਖੋ, ਚਾਰ ਨੇ ਇਹਦੇ ਵਿੱਚ। ਆਹ ਰੰਗ ਆ ਗਿਆ, ਬਲੈਕ ਗ੍ਰੇ ਜਿਹਾ ਰੰਗ ਹੈ ਜੀ, ਚਾਰ ਰੰਗ ਆਏ ਨੇ। 500 ਰੁਪਏ ਦਾ ਕਰਤਾ, 500 ਰੁਪਏ ਦਾ। ਰੰਗ ਦੇਖੋ ਜੀ, ਚਾਰ ਨੇ। ਏਕੇ ਟੈਕਸ ਬ੍ਰਾਂਡ ਦਾ ਕੱਪੜਾ, ਨੂਰ ਸ਼ਾਲ ਸੂਟ 500 ਰੁਪਏ ਦਾ ਜੀ। ਜਲਦੀ ਤੋਂ ਜਲਦੀ ਆਰਡਰ ਬੁੱਕ ਕਰਵਾ ਲਓ ਆਪਣੇ। ਹੁਣ ਆਨਲਾਈਨ ਦੇ ਵਿੱਚ ਇੱਕ ਸੂਟ ਦੇ 50 ਰੁਪਏ ਲੱਗਦੇ ਨੇ ਜੀ, ਦੋ ਦਾ 100 ਰੁਪਿਆ ਆਨਲਾਈਨ ਪੇਮੈਂਟ ਦੇ ਵਿੱਚ, ਕੈਸ਼ ਔਨ ਡਿਲੀਵਰੀ ਦੇ ਵਿੱਚ ਇੱਕ ਸੂਟ ਦਾ 100 ਰੁਪਿਆ ਜੀ। ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰਾ ਲਓ। 500 ਰੁਪਏ ਦਾ ਕਰਤਾ ਨੂਰ ਸ਼ਾਲ ਸੂਟ। ਚਾਰ ਰੰਗ ਨੇ, ਰੰਗ ਚਾਰੇ ਸੋਹਣੇ ਨੇ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈਗਾ। 500 ਰੁਪਏ ਦਾ ਜੀ, 500 ਰੁਪਏ ਦਾ ਨੂਰ ਸ਼ਾਲ ਸੂਟ। ਨਾਮ ਨਾਲ ਦੱਸਦਾ ਤੁਹਾਨੂੰ, ਏਕੇ ਟੈਕਸ ਬ੍ਰਾਂਡ ਦਾ ਨੂਰ ਸ਼ਾਲ ਸੂਟ ਸਿਰਫ 500 ਰੁਪਏ ਦਾ। ਲਓ ਜੀ, ਰੰਗ ਦੇਖ ਲਓ, ਜਿਹੜਾ ਰੰਗ ਬੁੱਕ ਕਰਾਉਣਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਾ ਲਓ। ਚਾਰ ਰੰਗ ਨੇ, ਸਿਰਫ 500।